VIP number, ਕੁਛ ਲੋਕ ਨਾ ਬੜੇ ਸ਼ੌਕੀਨ ਹੁੰਦੇ ਆ VIP number, ਵੱਡੀਆਂ ਗੱਡੀਆਂ ਤੇ VIP number, ਪਰ ਕਹਿੰਦੇ ਕਿ VIP number ਜਿਹੜੇ ਹਜ਼ਾਰਾਂ ਵਾਲੇ ਸੀ ਉਹ ਤੇ ਹੁਣ ਲੱਖਾਂ 'ਚ ਹੋ ਗਏ ਆ। ਬਹੁਤ ਲੰਮਾ ਚੌੜਾ ਕੰਮ ਕਰਤਾ ਤੇ ਬਹੁਤ ਮਹਿੰਗੇ ਹੋ ਗਏ ਨੇ VIP number ਵੀ ਹੁਣ।
ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਾਂ ਕਿ ਸਿੱਧੂ ਮੂਸੇਵਾਲੇ ਦਾ ਹੁਣ ਗੱਲ ਚੱਲੀ ਹੈ, ਸਿੱਧੂ ਮੂਸੇਵਾਲੇ ਦਾ ਇੱਕ ਗੀਤ ਸੀ 295, ਜਿਵੇਂ 786, ਉਹ ਕੋਈ VIP number ਨਹੀਂ।
ਜੀ। ਹੂੰ, ਬਿਲਕੁਲ।
ਵੈਸੇ VIP number ਨਹੀਂ ਇਹਨਾਂ ਨੂੰ ਬੋਲਦੇ ਆ, ਟੈਕਨੀਕਲ ਭਾਸ਼ਾ 'ਚ ਫੈਂਸੀ ਨੰਬਰ, ਕਿਉਂਕਿ VIP ਸ਼ਬਦ ਹੁਣ ਤੁਹਾਨੂੰ ਪਤਾ ਨਾ ਰਾਜਨੀਤਿਕ ਤੌਰ ਤੇ ਥੋੜਾ ਬਦਨਾਮ ਹੋ ਗਿਆ।
ਹੂੰ। ਜੀ। ਹੂੰ ਹੂੰ।
ਤਾਂ ਜਿਹੜਾ ਉਹ 295 ਆ, ਉਹ ਨੰਬਰ ਵੀ ਹੁਣ ਇੱਕ ਤਰ੍ਹਾਂ ਨਾਲ ਕਿ VIP fees ਦੇ ਬਰਾਬਰ ਹੀ ਜਾਂ ਫੈਂਸੀ ਦੇ ਬਰਾਬਰ ਹੀ ਆ, ਸ਼ਾਇਦ ਉਹ 2.5 ਲੱਖ ਦਾ।
ਹੂੰ। ਜੀ।
ਜਿਵੇਂ 786, ਉਹ ਕੋਈ ਹੁਣ 001 ਤਾਂ ਹੈ ਨਹੀਂ, 004 ਤੇ ਹੈ ਨਹੀਂ, ਹੈ ਤੇ 786 ਆ।
ਹੂੰ। ਜੀ। ਹੂੰ।
ਸ਼ਾਇਦ ਮਨਪ੍ਰੀਤ ਬਾਦਲ ਜੀ ਦੇ ਜ਼ਿਆਦਾਤਰ ਨੰਬਰ 786 ਆ। ਮੈਂ ਜੀਪ ਜੇ ਦਾ ਤਾਂ ਦੇਖਿਆ ਨਾ, ਉਹ ਜਿਹੜੀ ਜੀਪੜਾ ਜਾਂ ਕਈ ਵਾਰ ਮਲੋਟ ਵੀ ਆਉਂਦਾ ਹੁੰਦਾ ਸੀਗਾ ਜੀ।
ਜੀ। ਹੂੰ।
ਤਾਂ ਇਸ ਤਰ੍ਹਾਂ ਮਤਲਬ ਕਿ ਇਹ ਵੀ ਨੰਬਰ ਜਿਹੜੇ ਆ ਨਾ, ਇਹਨਾਂ ਨੇ ਫੀਸ ਦੇ ਰੂਪ 'ਚ ਚੁੱਕ ਦਿੱਤੇ ਆ। ਜੇ ਮੈਂ ਇੱਥੇ ਲਿਸਟ ਵੀ ਕੱਢ ਕੇ ਤੁਹਾਨੂੰ ਦੱਸਾਂ ਸਰ, ਤਾਂ ਉਹਦੇ ਵਿੱਚ ਮਤਲਬ ਕਿ ਜਿਵੇਂ 001, ਠੀਕ ਹੈ ਨਾ ਜੀ, ਉਹ ਜਿਹੜਾ 2.5 ਲੱਖ 'ਚ ਮਿਲਦਾ ਸੀ ਉਹ ਦੁੱਗਣਾ ਕਰ ਦਿੱਤਾ, 5 ਲੱਖ ਕਰ ਦਿੱਤਾ ਜੀ।
ਜੀ। ਹੂੰ। ਲਗਭਗ 5 ਦਾ ਹੋ ਗਿਆ ਜੀ।
ਆ ਦੁੱਗਣਾ ਹੋ ਗਿਆ ਨਾ ਜੀ।
ਹੂੰ।
ਫਿਰ ਜਿਵੇਂ 2 ਤੋਂ 9, ਠੀਕ ਹੈ ਜੀ, ਮੇਰੇ ਵੀ ਇੱਕ ਮਿੱਤਰ ਕੋਲ, ਭਰਾ ਕੋਲ 0004 ਹੈ, ਉਹ ਸਾਰੇ ਚਾਰ ਆ ਉਹਦੇ।
ਹੂੰ। ਜੀ ਜੀ, ਚਾਰ ਹੈ ਬਿਲਕੁਲ।
ਤਾਂ ਇਹ ਸ਼ੌਂਕ ਹੁੰਦਾ ਜਾਂ ਕਹਿ ਲਓ ਬਾਈ ਜਿਹਦੇ ਕੋਲ ਹੈ, ਸਾਡੇ ਵਰਗਾ ਨੰਬਰ ਕਿ ਸਾਡੇ ਕੋਲ ਤਾਂ ਦੂਜੇ ਨੰਬਰ ਹੀ ਨਹੀਂ, ਨੋਟਾਂ ਵਾਲੇ ਨੰਬਰ ਹੀ ਨਹੀਂ ਮਿਲਦੇ।
ਹੂੰ ਹੂੰ, ਬਿਲਕੁਲ ਜੀ।
ਤਾਂ ਗੱਲ ਇਹ ਆ ਕਿ ਬਾਈ ਇਹ ਜਿਹੜਾ ਨੰਬਰ ਆ 2 ਤੋਂ 009, ਇਹ ਪਹਿਲਾਂ ਸਿਰਫ 25,000 ਚ ਸੀਗਾ ਤੇ ਕਹਿੰਦੇ ਹੁਣ ਇਹਦਾ ਰੇਟ ਵੀ 2 ਲੱਖ ਕਰ ਦਿੱਤਾ ਹੈ।
ਜੀ। ਹੂੰ। ਕਿਆ ਬਾਤ, ਇਹ ਤਾਂ ਦੁੱਗਣੇ ਦੁੱਗਣੇ ਤੋਂ ਬਹੁਤ ਜ਼ਿਆਦਾ ਵੱਧ ਗਿਆ ਤਾਂ।
ਹਾਂਜੀ, ਇਹ Reserve Price ਹੁੰਦਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ, ਫਿਰੋਜ਼ਪੁਰ ਦੇ ਵਿੱਚ ਤੇ ਘੁਟਾਲਾ ਹੋਇਆ ਇਸ ਮਾਮਲੇ 'ਚ ਸਰ, ਫਰਜ਼ੀ ਨੰਬਰ ਘੁਟਾਲਾ ਹੋਇਆ ਉਹਦੇ 'ਚ, ਤੇ ਸ਼ਾਇਦ RTO ਉਸ ਵੇਲੇ ਦਾ ਘਿਰਿਆ ਹੋਇਆ, ਬਹੁਤ ਖਬਰਾਂ ਅਸੀਂ ਉਹਦੇ ਤੇ ਕੀਤੀਆਂ ਨੇ।
ਜੀ। ਹੂੰ। ਜੀ।
ਠੀਕ ਹੈ ਜੀ। ਇਹਦੇ 'ਚ ਮਤਲਬ ਕਿ ਇਹ ਆ ਕਿ ਤੁਸੀਂ ਦੇਖੋ ਕਿ ਕਿੰਨੇ ਗੁਣਾ ਹੀ ਫੀਸ ਵੱਧ ਗਈ, ਰਿਜ਼ਰਵ ਫੀਸ ਜਿਹਨੂੰ ਆਪਾਂ ਕਹਿੰਦੇ ਆ।
ਬਹੁਤ, ਬਿਲਕੁਲ।
77 77 11 11, ਇਹ ਜਿਹੜੇ ਨੰਬਰ ਸੀਗੇ ਜਿਹੜੇ 12,500 ਚ ਹੀ ਮਿਲਦੇ ਸੀਗੇ, ਇਹ ਚੱਕ ਕੇ 1 ਲੱਖ ਕਰ ਦਿੱਤੇ।
ਹੂੰ।
13 13, ਇਹ ਨੰਬਰ ਵੀ ਸਿੱਖਾਂ 'ਚ ਖਾਸ ਤੌਰ ਤੇ ਜਿਹੜਾ ਹੈ ਨਾ, ਉਹ ਬਹੁਤ ਕਹਿ ਲਓ ਕਿ ਪਾਇਆ ਜਾਣ ਵਾਲਾ, ਹਾਸਲ ਕਰਨ ਵਾਲਾ ਹਰਮਨ ਪਿਆਰਾ ਨੰਬਰ ਜਿਹੜਾ ਹੈ ਨਾ ਉਹ ਜਿਵੇਂ ਤੁਸੀਂ ਟੈਲੀਫੋਨ ਦੇਖੋਗੇ, ਸਾਡੇ ਇੱਕ ਸੰਪਾਦਕ ਹੁੰਦੇ ਸਨ, ਨਹੀਂ ਸਾਡੇ ਅਖਬਾਰ ਦੇ MD ਹੁੰਦੇ ਸੀਗੇ, ਲਓ ਮੈਨੂੰ ਯਾਦ ਆ ਗਿਆ, ਉਹਨਾਂ ਦਾ ਨੰਬਰ ਸੀ 01313 ਪਿੱਛੇ।
ਆਹੋ, ਹਰਮਨ ਪਿਆਰਾ ਕਹਿ ਸਕਦੇ ਆਪਾਂ ਜੀ। ਜੀ। ਹੂੰ। ਜੀ। ਹੂੰ।
ਉਹ ਬਹੁਤ, ਉਹਨਾਂ ਨੇ ਹੈਲੋ ਨਹੀਂ ਕਹਿਣਾ, ਵਾਹਿਗੁਰੂ ਜੀ, ਬੜੇ ਪਿਆਰੇ ਇਨਸਾਨ ਸਨ।
ਜੀ। ਕਿਆ ਬਾਤ ਹੈ
ਸੋ ਗੱਲ ਇਹ ਆ ਕਿ 13 13 ਜਿਵੇਂ ਹੁੰਦਾ, 13 13 ਆਪਾਂ ਕਹਿ ਲਈਏ, ਤਾਂ ਪਹਿਲਾਂ 5000 ਵਿੱਚ ਸੀਗਾ, ਉਹ ਹੁਣ 1 ਲੱਖ 'ਚ।
ਜੀ।
ਇਹਦਾ ਮਤਲਬ ਹੈ ਕਿ ਹਾਂਜੀ ਸਰਕਾਰ, ਦੇਖੋ ਸਭ ਗੱਲ ਸਾਫ਼ ਹੈ,
ਸਾਰੇ ਲੱਖਾਂ 'ਚ ਹੀ ਹੋ ਗਿਆ ਕੁੱਲ ਮਿਲਾ ਕੇ। ਹੂੰ।
ਸਿੱਧੀ ਗੱਲ ਆ ਮਾਨ ਸਾਹਿਬ, ਮਿਡਲ ਕਲਾਸ ਵਾਲੀਆਂ ਗੱਡੀਆਂ ਵਿਕਦੀਆਂ ਨਹੀਂ ਪਈਆਂ।
ਹੂੰ।
ਤੇ ਸਰ ਜਿਹੜੀ ਉੱਤੇ ਆ, ਮੇਰੇ ਯਾਰ ਦੋਸਤਾਂ ਕੋਲ ਵੀ ਹੈਗੀਆਂ, ਪਰਮਾਤਮਾ ਉਹਨਾਂ ਨੂੰ ਹੋਰ ਵੀ ਦੇਵੇ ਸਰ, ਉਹ ਵੇਟਿੰਗ ਚੋਂ ਲਿਆਉਂਦੇ ਨੇ।
ਜੀ। ਬਿਲਕੁਲ ਜੀ। ਹੂੰ।
ਵੱਡੀਆਂ ਗੱਡੀਆਂ ਜਿਹੜੀ 40 50 ਕਰੋੜ 2 ਕਰੋੜ ਉਹਦੀ ਵੇਟਿੰਗ ਹੈ, ਤੇ ਮਿਡਲ ਕਲਾਸ ਵਾਲੀਆਂ ਵਿਕਦੀਆਂ ਨਹੀਂ ਪਈਆਂ।
ਜੀ। ਵਿਕਦੀਆਂ ਨਹੀਂ, ਬਿਲਕੁਲ।
ਇੱਥੋਂ ਹੀ ਸਾਡਾ ਅਰਥ ਸ਼ਾਸਤਰ ਹੈ ਜਿਹੜਾ ਨਾ, ਉਹ ਸਮਝਿਆ ਜਾ ਸਕਦਾ ਕਿ ਸਾਡੇ ਸਮਾਜ ਦਾ ਅਰਥ ਸ਼ਾਸਤਰ ਇਸ ਵੇਲੇ ਕਿਸ ਦਿਸ਼ਾ ਜਾਂ ਕਿਸ ਦਸ਼ਾ 'ਚ ਹੈ।
ਜੀ। ਹੂੰ। ਜੀ।
ਠੀਕ ਹੈ ਨਾ ਜੀ? ਤੋ ਇਹ ਆ ਕਿ ਜਿੰਨੇ ਇਹ ਨੰਬਰ ਲੈਣੇ ਆ ਨਾ ਸਾਹਿਬ, ਉਹ ਤੇ ਇੱਕ ਕਹਿ ਲਓ Reserve Price ਹੈ।
ਹੂੰ।
ਇਹ ਤਾਂ ਨੰਬਰ 10-10 ਲੱਖ ਤੇ ਵੀ ਚਲੇ ਜਾਂਦੇ, ਬੋਲੀ ਹੋ ਜਾਂਦੀ ਹੈ ਨਾ ਕਈ ਵਾਰ ਜਦੋਂ ਆਪਾਂ ਬੋਲੀ ਲਾਉਂਦੇ ਆ ਤਾਂ 10-10 ਲੱਖ ਤੇ ਵੀ ਜਾਂਦੇ ਆ ਸਰ।
ਹੋ ਜਾਂਦੀ ਹੈ, ਬਿਲਕੁਲ। ਹੂੰ ਹੂੰ ਹੂੰ। ਜੀ ਜੀ।
ਸਰਕਾਰ ਨੂੰ ਪਤਾ ਹੈ ਕਿ ਜਿਸ ਨੇ ਹਾਸਲ ਕਰਨਾ ਹੈ ਉਸਨੇ ਕਰ ਹੀ ਲੈਣਾ ਹੈ, ਉਹਨੇ ਪੈਸਾ ਖਰਚ ਕਰਨਾ।
ਹੂੰ।
ਸਰ 10 ਲੱਖ 'ਚ ਮੈਂ ਇੱਕ ਅੱਛੀ ਗੱਡੀ ਲੈ ਸਕਦਾ ਆਪਣੇ ਪਰਿਵਾਰ ਵਾਸਤੇ, ਮੇਰੇ ਕੋਲ ਹੈ ਵੀ ਇਸ ਰੇਂਜ ਦੀ ਹੈ, ਮਿਡਲ ਕਲਾਸ ਕਹਿ ਲਓ ਜਾਂ ਲੋਅਰ ਮਿਡਲ ਕਲਾਸ ਵਾਲੀ, ਤਾਂ ਆਪਾਂ ਇੰਨੇ 'ਚ ਇੱਕ ਅੱਛੀ ਖਾਸੀ ਕਾਰ ਲੈ ਕੇ ਆਪਣੀ ਜ਼ਿੰਦਗੀ ਕੱਟ ਸਕਦੇ ਆ।
ਬਿਲਕੁਲ। ਜੀ। ਹੂੰ। ਬਿਲਕੁਲ। ਜਿੰਨੇ ਚੋਂ ਨੰਬਰ ਲੈਂਦੇ ਆ।
ਉਹ ਉਹਨਾਂ ਨੇ ਨੰਬਰ ਲੈਣਾ ਜੀ, ਤਾਂ ਉਹ ਲੈਣ ਵਾਲੇ ਲੈ ਲੈਂਦੇ ਆ।
ਜੀ।
ਸਰਕਾਰ ਨੂੰ ਪਤਾ ਹੈ ਕਿ ਇਹਨਾਂ ਦੀ ਖੁਰਕ ਮੱਠੀ ਜਿਹੜੀ ਹੈ ਉਹ ਇਦਾਂ ਕੀਤੀ ਜਾ ਸਕਦੀ ਹੈ।
ਜੀ ਜੀ ਜੀ। ਬਾਕੀ ਸਰਕਾਰ ਨੂੰ ਹੁਣ ਇਹ ਵੀ ਹੈ ਨਾ ਕਿ ਕਿਸੇ ਪਾਸੇ ਕੋਈ ਚਾਰ ਪੈਸੇ ਆਉਣ ਸਹੀ, ਇਹ ਵੀ ਤੇ ਬਹੁਤ ਵੱਡੀ ਜ਼ਰੂਰਤ ਹੈ।
ਆ ਦੇਖੋ ਨਾ ਮਨਪ੍ਰੀਤ ਹੋਰੀ, ਆ ਦੇਖੋ ਮਨਪ੍ਰੀਤ ਹੋਰੀ ਕਹਿ ਰਹੇ ਨੇ ਕਿ ਵੀਰ ਲੁਧਿਆਣੇ ਦਾ ਨੰਬਰ 001 ਰੇਟ 15 ਲੱਖ ਤੱਕ ਚਲਾ ਗਿਆ।
ਜੀ। ਕਿਆ ਬਾਤ ਹੈ।
ਤਾਂ ਇਹ ਜਿਵੇਂ ਕਹਿ ਲਈਏ ਨਾ ਕਿ ਇੱਕ ਬੇਸ ਪ੍ਰਾਈਸ ਹੈ, ਇਹ ਅੰਤਮ ਪ੍ਰਾਈਸ ਨਹੀਂ ਹੈ।
ਵਾਹ। ਹੂੰ। ਅੰਤਮ ਪ੍ਰਾਈਸ ਨਹੀਂ ਹੈ।
ਜਿਵੇਂ ਮੰਨ ਲਓ ਹੁਣ ਪੰਜ ਜਣੇ ਇਕੱਠੇ ਹੋ ਗਏ, ਪੰਜ ਜਣੇ ਇਕੱਠੇ ਹੋ ਗਏ, ਇੱਕ ਕੋਲ ਫੋਰਚੂਨਰ ਹੈ, ਇੱਕ ਕੋਲ BMW, ਇੱਕ ਕੋਲ ਆਡੀ ਹੈ, ਇੱਕ ਕੋਲ, ਇਹਦੇ ਉੱਤੇ ਤਾਂ ਮੈਨੂੰ ਨਾਂ ਨਹੀਂ ਆਉਂਦੇ।
ਸ਼ੁਰੂਆਤ ਹੋਈ, ਖਤਮ ਨਹੀਂ ਹੋਈ। ਜੀ। ਜੀ, ਚਲੋ ਇਹ ਵੀ ਵੱਡੇ ਵੱਡੇ ਨਾਂ।
ਪੰਜੇ ਹੋ ਗਏ, ਉਹਨਾਂ ਨੂੰ ਪੰਜਾਂ ਨੂੰ ਇੱਕੋ ਚਾਹੀਦਾ, ਤੇ ਪੰਜੇ ਟੈਚੀ ਖੋਲ ਕੇ ਬੈਠੇ ਆ, ਉਹ ਆ ਜਾ ਵੀ, ਤਾਂ ਫਿਰ ਇਦਾਂ ਹੀ ਪਹੁੰਚ ਗਿਆ ਜੀ।
ਜੀ। ਹੂੰ।
15 ਲੱਖ ਦੀ ਕਾਰ ਮੇਰੇ ਖਿਆਲ ਦੇ ਨਾਲ ਸਿਰੇ ਦੀ ਕਾਰ ਨਵੀਂ ਲੈ ਸਕਦੇ ਹੋ ਤੁਸੀਂ।
ਸਿਰੇ ਦੀ ਕਾਰ ਆ ਜਾਂਦੀ ਹੈ, ਬਿਲਕੁਲ ਬਿਲਕੁਲ ਜੀ ਬਿਲਕੁਲ। ਮਿਡਲ ਕਲਾਸ ਦੇਸ਼ ਵਿੱਚੋਂ ਖਤਮ ਹੋ ਰਿਹਾ ਕਹਿੰਦੇ, ਜਾਂ ਤੇ ਅਪਰ ਕਲਾਸ ਤੇ ਜਾਂ ਫਿਰ ਲੋਅਰ ਕਲਾਸ, ਮੁਕੱਦਰ ਸਿੰਘ ਜੀ ਕਹਿ ਰਹੇ ਨੇ। ਤੇ ਕਹਿੰਦੇ ਕਿ ਭਾਈ ਇੱਕ ਖਬਰ ਸੀ ਪਹਿਲਾਂ, ਕਹਿੰਦੇ ਡਾਈਪਰ ਖਰੀਦਣ ਦੀ ਜਿਹੜੀ ਸਮਰੱਥਾ ਉਹ ਵੀ ਘਟਦੀ ਜਾ ਰਹੀ ਹੈ ਜਿਹੜੀ ਮਿਡਲ ਕਲਾਸ ਦੀ ਹੈ ਤਾਂ। ਖੈਰ।
ਉਹ ਤਾਂ ਬਿਲਕੁਲ ਗਰੀਬ ਨੂੰ ਵੀ ਜ਼ਰੂਰਤ ਹੈ ਕਿ ਸੈਨੇਟਰੀ ਪੈਡ ਜਿਹੜੇ ਆ ਉਹ ਸਾਡੀਆਂ ਗਰੀਬ ਬੱਚੀਆਂ ਨੂੰ ਨਹੀਂ ਸੀ ਚਾਹੀਦੇ, ਹੁਣ ਸਰਕਾਰ ਉਹ ਇਸੇ ਕਰਕੇ ਪਹੁੰਚਾ ਵੀ ਰਹੀ ਹੈ ਸਕੂਲਾਂ 'ਚ।
ਜੀ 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 ਜੀ। ਹੂੰ। ਹੂੰ।
ਤਾਂ ਕੀ ਜਿਹੜਾ ਗਰੀਬ ਦਾ ਬੱਚਾ ਉਹਨੂੰ ਡਾਈਪਰ ਨਹੀਂ ਚਾਹੀਦਾ? ਕੀ ਉਹ ਕੱਪੜਿਆਂ ਨਾਲ ਹੀ ਸਾਰਨਗੇ ਸਰ?
ਚਾਹੀਦਾ, ਬਿਲਕੁਲ। ਹੂੰ।
ਇਹੀ ਤੇ ਦੋ ਭਾਰਤ ਹੋ ਗਏ ਨਾ ਇੱਕ ਭਾਰਤ 'ਚ।
ਬਿਲਕੁਲ ਬਿਲਕੁਲ। ਪਰ ਉਹ ਜਿਹੜੀ ਆ ਮਿੱਤਰ ਨੇ ਇੱਕ ਹੋਰ ਵੀ ਕਿਹਾ ਸੀ ਨਾ ਕਿ ਜਿਹੜਾ ਮਿਡਲ ਕਲਾਸ ਵਾਲਾ ਕੰਮ ਇਹ ਵੀ ਖਤਮ ਹੁੰਦਾ ਜਾ ਰਿਹਾ, ਤਾਂ ਉਹੀ ਗੱਲ ਹੈ ਵੀ ਜਾਂ ਉੱਧਰਲਾ ਪਾਸਾ ਜਾਂ ਉੱਧਰਲਾ ਪਾਸਾ।
ਜੀ ਆ ਮੈਂ ਤੁਹਾਨੂੰ ਦੱਸੀ ਹੈ, ਮਿਡਲ ਕਲਾਸ ਦੀ ਤਸਵੀਰ ਦੱਸੀ ਹੈ ਕਿ ਮਿਡਲ ਕਲਾਸ ਵਾਲੀਆਂ ਕਾਰਾਂ ਜਿਹੜੀਆਂ ਨੇ ਜੋ ਵੀ 6-7 ਤੋਂ ਸ਼ੁਰੂ ਹੋ ਕੇ 12-15 ਤੱਕ ਚਲੇ ਜਾਂਦੀਆਂ ਨੇ, ਉਹ ਘੱਟ ਵਿਕ ਰਹੀਆਂ।
ਜੀ। ਹੂੰ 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 ਹੂੰ।
ਹੰਡੋਈ ਵਾਲਿਆਂ ਦਾ ਮੁਨਾਫਾ ਘਟ ਗਿਆ ਸਰ।
ਜੀ ਜੀ।
ਹੰਡੋਈ ਤੁਹਾਨੂੰ ਪਤਾ ਮਿਡਲ ਕਲਾਸ ਦੀ ਗੱਡੀ ਸੀਗੀ, ਉਹਨਾਂ ਦਾ ਮੁਨਾਫਾ ਘਟ ਰਿਹਾ।
ਬਿਲਕੁਲ। ਹੂੰ। ਹੂੰ।
ਜਦ ਕਿ ਜਿਹੜੀਆਂ ਵੱਡੀਆਂ ਗੱਡੀਆਂ ਨੇ ਜਿਨ੍ਹਾਂ ਦੀ ਲਾਗਤ ਕਹਿ ਲਓ ਕਿ 30, 40 ਲੱਖ, 50 ਲੱਖ ਤੋਂ ਉੱਤੇ ਤੁਰੀ ਜਾਂਦੀ ਆ, ਉਹ ਵੇਟਿੰਗ 'ਚ ਸਰ ਉਹਨਾਂ ਦੇ ਖਰੀਦਦਾਰ ਰਹਿੰਦੇ ਆ।
ਜੀ। ਬਿਲਕੁਲ ਬਿਲਕੁਲ।
ਮੈਂ ਮਤਲਬ ਕਿ ਇਹ ਵੀ ਸੁਣਿਆ ਇੱਕ ਆਪਣੇ ਦੋਸਤ ਤੋਂ, ਉਹ ਕਹਿੰਦਾ ਕਿ ਇੱਕ ਵਾਰੀ ਥਾਰ ਜਦੋਂ ਆਈ ਆ ਤਾਂ ਮੈਂ ਮਤਲਬ ਕਿ ਹਰਿਆਣੇ ਚੋਂ ਲੈ ਕੇ ਆਇਆ ਸੀ ਤੇ ਪੰਜਾਬ ਦੇ ਇੱਕ ਬਹੁਤ ਵੱਡੇ, ਕਿਉਂਕਿ ਉਹਨਾਂ ਦੀ ਹਰਿਆਣੇ ਵਾਲਿਆਂ ਨਾਲ ਚੰਗੀ ਬਣਦੀ ਹੈ, ਸਮਝ ਹੀ ਗਏ ਹੋਵੋਗੇ ਕਿ ਉਹਨਾਂ ਦਾ ਫੋਨ ਕਰਾਇਆ ਸ਼ੋਰੂਮ 'ਚ
ਹੂੰ। ਹੂੰ ਹੂੰ ਹੂੰ। ਜੀ, ਮੈਂ ਸਮਝ ਗਿਆ, ਸਮਝ। ਕਿਆ ਬਾਤ।
ਫੋਨ ਵੀ ਕਰਾਓ, ਵੇਟਿੰਗ ਵੀ ਕਰੋ ਤੇ ਪੈਸੇ ਵੀ ਦਿਓ।
ਹਾਂਜੀ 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 ਹਾਂਜੀ
ਕਿਆ ਬਾਤ ਹੈ ਮਿੰਟੂ ਜੀ, ਇਹ ਵੀ ਵੱਖਰਾ ਹੀ ਮਾਹੌਲ ਹੈ ਸਮਾਜ ਦਾ, ਹਨਾ। ਦੇਖੋ ਆਪਾਂ ਕਹਿੰਦੇ ਆ ਵੀ ਪਾੜਾ ਹੈ, ਪਰ ਹੈ ਅਸਲ 'ਚ ਨਾ ਕਈ ਚੀਜ਼ਾਂ ਕੁਝ ਦਿਖਦੀਆਂ ਨਹੀਂ, ਪਰ ਹੈ।
ਜੀ, ਹਾਂ ਦਿਸਦਾ ਹੈ ਸਰ, ਫਰਕ ਬੜੇ ਨੇ ਤੇਰੇ ਮੇਰੇ ਹਾਲਾਤਾਂ ਦੇ, ਫਰਕ ਤਾਂ ਹੈਗੇ ਆ ਜੀ।
ਇਹ ਜੀ,
ਇੱਕੋ ਮੰਜੇ ਤੇ ਬੈਠੇ ਕਈ ਵਾਰ ਦੋ ਬੰਦਿਆਂ ਦੇ ਨਾ ਭੌਂ ਤੇ ਇੱਕੋ ਜਿਹਾ ਹੁੰਦਾ ਮੰਜੇ ਤੋਂ ਬੈਠਾ ਥੱਲੇ, ਪਰ ਨਾਲ ਨਾਲ ਬੈਠਿਆਂ ਦੇ ਫਰਕ ਬਹੁਤ ਹੁੰਦੇ ਨੇ ਕਈ ਵਾਰ ਸਰ।
ਫਰਕ ਬਹੁਤ ਹੁੰਦੇ ਹੂੰ। ਕਿ ਕਿਸੇ ਦੀ ਜ਼ਮੀਨ ਤਾਂਹ ਨੂੰ ਲੈ ਕੇ ਜਾ ਰਹੀ ਹੁੰਦੀ, ਕਿਸੇ ਦੀ ਜ਼ਮੀਨ ਥੱਲੋਂ ਨਿਕਲ ਰਹੀ ਹੁੰਦੀ ਹੈ, ਫਰਕ ਹੁੰਦਾ।
ਹਾਂਜੀ, ਗੁਰਲਾਲ ਜੀ ਕਹਿ ਰਹੇ ਕਿ ਨਵਾਂ ਮਾਡਲ ਵੀ ਥਾਰ ਦਾ ਜਿਹੜਾ ਹੈ ਨਾ ਬਲੈਕ 'ਚ ਵਿਕ ਰਿਹਾ, ਤੇ ਕਹਿੰਦੇ ਟਾਟਾ ਮੋਟਰ ਵੀ, ਕਮੈਂਟ ਬਹੁਤ ਜ਼ਰੂਰੀ ਨੇ, ਲਿਆਓ।
ਹੂੰ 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 ਹੂੰ।
ਟਾਟਾ ਮੋਟਰ ਵੀ ਕਹਿੰਦੇ 22 ਵੀਕ ਲੋ ਚੱਲ ਰਿਹਾ, ਕਿਉਂਕਿ ਇੱਥੇ ਆਟੋਮੋਬਾਈਲ ਨਾਲ ਜੁੜੇ ਵੀ ਸ਼ਖਸ ਹੋਣਗੇ ਨਾ ਜੀ। ਤੋ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਦੇਖ ਲਓ ਕਿ ਮਿਡਲ ਕਲਾਸ ਜਿਹੜਾ ਹੈ ਉਹਦੇ ਤੇ ਕਿੰਨੇ ਲੋਕ ਜਿਹੜੇ ਆ ਉਹ ਟੀਕਾ ਟਿੱਪਣੀ ਕਰ ਰਹੇ ਆ ਕਿ ਮਿਡਲ ਕਲਾਸ ਦੀ ਹਾਲਤ ਇਸ ਵੇਲੇ ਬਦਤਰੀਨ ਹੋ ਰਹੀ ਹੈ ਜੀ।
ਜੀ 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 ਬਿਲਕੁਲ। ਹੂੰ ਹੂੰ ਹੂੰ। ਜੀ ਜੀ ਬਿਲਕੁਲ ਮਿੰਟੂ ਜੀ, ਮੇਰੇ ਇੱਕ ਦੋਸਤ ਨੇ ਕਹਿੰਦੇ 15 ਲੱਖ ਦਾ 0001 ਨੰਬਰ ਲਿਆ ਫੋਰਚੂਨਰ ਦਾ, ਬਿਲਕੁਲ।
ਆਹ ਦੇਖ ਲਓ। ਹਾਂ ਸਰ, ਬਾਈ ਜਿਹਦੇ ਕੋਲ ਪੈਸਾ ਹੈ ਸਰ ਉਹ ਲੈ ਰਿਹਾ, ਪਰ ਜਿਹੜਾ ਮਿਡਲ ਕਲਾਸ ਹੈ ਉਹ ਬਿਲਕੁਲ ਥੱਲੇ ਨੂੰ ਖਿਸਕ ਰਿਹਾ ਹੈ।
ਹੂੰ।
ਬਹੁਤ ਚਿੰਤਾਜਨਕ ਗੱਲ ਹੈ।
ਹਾਂ ਬਿਲਕੁਲ।
ਜੋ ਰਿਚ ਹੈ, ਐਲੀਟ ਹੈ
ਉਹ ਇਕੱਲੀ ਉਸ ਚੀਜ਼ ਦੀ ਐਕਸਾਈਟਮੈਂਟ ਦੇਖਣ ਦੀ ਬਜਾਏ ਇਹ ਵੀ ਦੇਖਣਾ ਚਾਹੀਦਾ ਕਿ ਦੂਜਿਆਂ ਦੀ ਪਹੁੰਚ ਕਿੱਥੇ ਜਾ ਰਹੀ ਹੈ।
ਜੀ। ਮਿਡਲ ਕਲਾਸ ਵੀ ਇਸ ਦੇਸ਼ ਦੇ ਵਿੱਚ, ਚਲੋ ਗੱਲ ਲੰਮੀ ਹੋ ਗਈ, ਮਾਫ ਕਰਨਾ, ਮਿਡਲ ਕਲਾਸ ਵੀ ਜੇ ਗੌਰ ਨਾਲ ਦੇਖੀਏ ਤਾਂ ਇੰਡੀਆ ਦਾ ਮਿਡਲ ਕਲਾਸ ਵੀ ਵੱਖ-ਵੱਖ ਤਰ੍ਹਾਂ ਦਾ ਹੈ ਨਾ।
ਹੂੰ ਹੂੰ।
ਹੁਣ ਜਿਹੜਾ ਬੰਦਾ 20-30 ਹਜ਼ਾਰ ਕਮਾਉਂਦਾ, ਆਪਾਂ ਉਹਨੂੰ ਵੀ ਮਿਡਲ ਕਲਾਸ ਕਹੀ ਜਾਂਦੇ ਹਾਂ, ਠੀਕ ਹੈ ਨਾ ਜੀ।
ਮਿਡਲ ਕਲਾਸ ਕਹਿ ਦਿੰਦੇ ਹਾਂ ਜੀ।
ਇੱਕ ਬੰਦਾ 20 ਤੋਂ 30 ਲੱਖ ਕਮਾ ਰਿਹਾ ਹੈ ਸਾਲ ਦਾ, ਇੱਕ ਮਹੀਨੇ ਦਾ 20-30 ਹਜ਼ਾਰ ਕਮਾ ਰਿਹਾ, ਉਹ ਫਾਲ ਕਰਦੇ ਦੋਨੇ ਮਿਡਲ ਕਲਾਸ ਵਾਲੀ ਸ਼੍ਰੇਣੀ 'ਚ।
ਹੂੰ। ਬਿਲਕੁਲ। ਉਹਨੂੰ ਆਪਾਂ ਮਤਲਬ ਰਿਚੈਸਟ 'ਚ ਨਹੀਂ ਪਾ ਸਕਦੇ ਨਾ।
ਪਰ 20 ਤੇ 30 ਲੱਖ ਜਿਹੜਾ ਕਮਾ ਰਿਹਾ ਸਾਲਾਨਾ ਤੇ ਜਿਹੜਾ 25-30 ਹਜ਼ਾਰ ਮਹੀਨੇ ਦਾ ਕਮਾ ਰਿਹਾ, ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਲਾਸ ਦੇ ਵਿੱਚ ਵੀ ਸਬ ਕਲਾਸ ਹੋ ਗਈ ਨਾ।
ਹੂੰ ਹੂੰ। ਸਬ ਕਲਾਸ ਹੋ ਗਈ, ਬਿਲਕੁਲ। ਜਿਵੇਂ ਆਪਾਂ ਕਾਸਟ ਦੇ ਵਿੱਚ ਆਪਾਂ ਗੱਲ ਕਰਦੇ ਸਬ ਕਾਸਟ ਵਾਲੀ।
ਤਾਂ ਕਿਤੇ ਨਾ ਕਿਤੇ ਇਹ ਮਿਡਲ ਕਲਾਸ ਵੀ ਭਾਰਤ ਦਾ ਜਿਹੜਾ ਹੈ ਨਾ ਉਹ ਇੱਕ ਕਲਾਸ ਨਾਲੋਂ ਭਿੰਨ ਹੈ, ਮੇਰਾ ਇਹ ਮੰਨਣਾ ਹੈ ਜੀ।
ਹੂੰ। ਬਿਲਕੁਲ ਬਿਲਕੁਲ ਜੀ। ਇਹ ਵੀ ਉਹ ਜਿਵੇਂ ਕਹਿੰਦੇ ਨੇ ਕਰੀਮੀ ਲੇਅਰ ਤੇ ਇਹ ਲੇਅਰ, ਉਹ ਚੀਜ਼ਾਂ ਹੈਗੀਆਂ ਨੇ, ਇਹ ਚੀਜ਼ਾਂ ਇਹਦੇ ਵਿੱਚ ਵੀ ਬਹੁਤ ਸਾਰੀਆਂ।
ਲਲਿਤ ਕਹਿ ਰਿਹਾ ਕਿ ਹੰਡੋਈ ਦਾ ਸ਼ੇਅਰ ਤਾਂ ਆਲ ਟਾਈਮ ਲੋ ਹੋ ਗਿਆ ਜੀ।
ਹੂੰ।
ਹੰਡੋਈ ਦੇਖੋ ਕਿੰਨੀ ਚੜ੍ਹਤ ਚ ਸੀਗੀ ਅੱਜ ਤੋਂ 4-5 ਸਾਲ ਪਹਿਲਾਂ ਸਰ, ਆਪਾਂ ਨੂੰ ਸੜਕ ਤੇ ਹੰਡੋਈ ਹੰਡੋਈ ਹੁੰਦੇ ਸੀਗੇ ਜੀ।
ਬਿਲਕੁਲ। ਕਹਿ ਲਓ ਕਿ ਹਾਂ ਬਿਲਕੁਲ ਬਿਲਕੁਲ, ਆਪਣੇ ਖਾਸ ਕਰਕੇ ਜਿਹੜਾ ਗੱਡੀਆਂ ਸੀ ਨਾ, ਇਹਨਾਂ ਚੱਲਦੀਆਂ ਸੀ ਗੱਡੀਆਂ।
ਜੀ ਜੀ, ਹਾਂ ਮਿਡਲ ਕਲਾਸ ਦੀ ਗੱਲ ਕਰੀਏ ਜੀ।
ਜੀ ਜੀ।